ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਕੀ ਹਾਲ ਚਾਲ ਆ ਵੀਰੇ, ਕਿਵੇਂ ਆ? ਠੀਕ ਠਾਕ ਹੋ ਸਾਰੇ ਵੀਰ? ਉਮੀਦ ਕਰਦਾ ਮੇਰੇ ਸਾਰੇ ਭਰਾ ਠੀਕ ਠਾਕ ਹੋਣਗੇ ਮੇਰੇ ਵੀਰ। ਘਰ ਪਰਿਵਾਰ, ਬਾਲ ਬੱਚੇ ਸਭ ਰਾਜੀ ਖੁਸ਼ੀ ਆ। ਤੇ ਆਹ ਦੇਖੋ ਭਰਾ ਮੇਰੋ, ਕਰੋ ਚੈੱਕ ਬਾਈ, ਆਹ ਜੋੜਾ ਲਾਇਆ ਇੱਕ ਆਪਾਂ ਅੱਜ ਤੁਹਾਨੂੰ ਦਿਖਾਉਣਾ, ਤਿੰਨ ਜੋੜੇ ਲਾਏ ਆ ਨਵੇਂ। ਤੇ ਦੱਸਿਓ ਮੇਰਾ ਵੀਰ ਕਮੈਂਟ ਕਰਕੇ ਵੀ ਕਿਵੇਂ ਲੱਗਿਆ ਜੋੜੇ ਇਹ। ਇੱਕ ਤਾਂ ਆਹ ਜੋੜਾ, ਦੱਸਣਾ ਤੁਸੀਂ ਕਮੈਂਟਾਂ 'ਚ ਵੀ ਕਿਹੜੀ ਨਸਲ ਆ ਤੇ ਕਿਵੇਂ ਲੱਗੇ ਜੋੜੇ ਤੁਹਾਨੂੰ। ਆਹ ਚੈੱਕ ਕਰ ਲਓ ਮੇਰੇ ਵੀਰ, ਚਿੱਟੀਆਂ ਅੱਖਾਂ, ਕਾਲੀ ਕਬੂਤਰੀ ਆ ਤੇ ਰੱਤਾ ਕਬੂਤਰ ਆ ਬਾਈ। ਸਕੇ ਭੈਣ ਭਾਈ ਆ, ਇੱਕ ਮਾਂ ਪਿਓ ਦੇ ਹੀ ਆ। ਕਬੂਤਰੀ ਮਗਰਲੀ ਝੋਲੀ ਦੀ ਆ, ਕਬੂਤਰ ਪਹਿਲੀ ਝੋਲੀ ਦਾ। ਤੇ ਦੱਸਿਓ ਮੇਰਾ ਵੀਰ ਕਿਵੇਂ ਲੱਗਾ ਜੋੜਾ ਹੈ। ਇੱਕ ਤੁਹਾਨੂੰ ਦੂਸਰੇ ਜੋੜੇ ਦਾ ਸ਼ੌਂਕ ਕਰਾਉਣਾ, ਆਹ ਦੇਖਿਓ, ਇਹ ਵੀ ਦੱਸਿਓ ਜੋੜਾ। ਇਹ ਤੁਹਾਨੂੰ ਖੋਲ੍ਹ ਕੇ ਦਿਖਾਉਣਾ ਇੱਕ ਮਿੰਟ। ਤੇ ਆਹ ਦੇਖੋ ਮੇਰੇ ਵੀਰ, ਇਹ ਆ ਜਿਹੜਾ ਮੂਹਰੇ ਬੈਠਾ ਚਿੱਟੀ ਠੱਲ ਪਾਈ ਆ ਜਿਹਦੇ, ਇਹ ਹੈਗਾ ਕਬੂਤਰ ਆ ਤੇ ਮਗਰ ਕਬੂਤਰੀ ਆ। ਇਸੇ ਦਾ ਹੀ ਪੱਠਾ ਇਹ, ਇਸੇ ਕਬੂਤਰੀ ਦਾ ਹੀ। ਠੀਕ ਆ ਜੀ। ਇਹ ਕਬੂਤਰ ਦਾ ਪਿਓ ਵੀ ਇੱਥੇ ਬੈਠਾ ਹੋਣਾ, ਉਹ ਵੀ ਤੁਹਾਨੂੰ ਦਿਖਾਉਣਾ। ਆ ਬੈਠਾ ਇੱਧਰਲੇ ਪਾਸੇ, ਇਹ ਆ ਬੈਠਾ ਆਹ ਕਬੂਤਰ ਤੇ ਆਹ ਜਿਹੜੀ ਕਬੂਤਰੀ ਬੈਠੀ ਆ ਮਗਰ, ਇਹਨਾਂ ਦਾ ਪੱਠਾ ਇਹ ਬਈ। ਆਹ ਜਿਹੜਾ ਮੂਹਰੇ ਬੈਠਾ, ਇਹਦੇ ਨਾਲ ਹੀ ਜੋੜਾ ਲਾਇਆ ਪੱਠੇ ਦਾ ਤੇ ਇਹ ਕਬੂਤਰੀ ਦਾ। ਤੇ ਇਹ ਵੀ ਦੱਸਿਓ ਮੇਰਾ ਭਰਾ ਜੋੜਾ ਕਿਵੇਂ ਆ। ਚਿੱਟੀਆਂ ਅੱਖਾਂ ਦੋਨਾਂ ਦੀਆਂ, ਕਬੂਤਰ ਦੀਆਂ ਵੀ ਕਬੂਤਰੀ ਦੀਆਂ ਵੀ। ਤੇ ਆਹ ਜਿਹੜਾ ਕਬੂਤਰ ਆ, ਇਹਦਾ ਵੱਡਾ ਪਿਓ ਸੀਗਾ, ਇਹਦੀਆਂ ਵੀ ਚਿੱਟੀਆਂ ਹੀ ਅੱਖਾਂ ਸੀ। ਤੇ ਇੱਕ ਤੁਹਾਨੂੰ ਹੁਣ ਤੀਜਾ ਜੋੜਾ ਦਿਖਾਉਣਾ, ਆਹ ਸੀਗਾ ਬਈ, ਆਹ ਜਿਹੜਾ ਥੱਲੇ ਆ ਜਾਲ ਦੇ ਵਿੱਚ, ਇਹ ਦਿਖਾਉਣਾ ਤੁਹਾਨੂੰ, ਖੋਲ੍ਹ ਕੇ ਦਿਖਾਉਣਾ। ਆਹ ਦੇਖੋ ਜੀ, ਕਰੋ ਚੈੱਕ। ਆਹ ਕਾਲੀ ਚੀਨੀ ਕਬੂਤਰੀ ਆ, ਮੌਜ ਆ ਇਹਦੇ ਲੱਤਾਂ ਤੇ, ਪੰਜਾਬੀ ਮੌਜ ਜਿਹਨੂੰ ਕਹਿ ਦਿੰਦੇ ਆ। ਕਬੂਤਰ ਆ ਖੱਟੀਆਂ ਦਾ, ਲਾਲ ਚੀਨਾ। ਇਹ ਰੱਤਾ ਸੀ ਕਬੂਤਰ ਬਾਈ, ਜਮਾਂ ਫਿੱਕਾ ਰੱਤਾ, ਮੁੜ ਕੇ ਲਾਲ ਚੀਨਾ ਬਣ ਗਿਆ।
ਇਹ ਵੀ ਦੋਨੇ ਭੈਣ ਭਰਾ ਇਹ ਤੇ ਆਹ ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਸੀ ਕਾਲਾ ਰੱਤਾ ਕਬੂਤਰ ਤੇ ਕਾਲੀ ਕਬੂਤਰੀ, ਇਹ ਚਾਰੇ ਭੈਣ ਭਰਾ ਜੀ। ਇਹਨਾਂ ਦਾ ਦੋਵਾਂ ਦਾ ਪਿਓ ਹੋਰ ਆ, ਮਾਂ ਇੱਕ ਆ, ਤੇ ਇਹਨਾਂ ਦਾ ਦੋਵਾਂ ਦਾ ਪਿਓ ਹੋਰ ਆ ਤੇ ਮਾਂ ਉਹੀ ਆ। ਇਹ ਜਾਣੀ ਚਾਰੇ ਬੱਚੇ ਇੱਕ ਕਬੂਤਰੀ ਦੇ ਆ। ਕਬੂਤਰ ਦੋ ਸੀਗੇ, ਦੋ ਕਬੂਤਰਾਂ ਦੇ ਆ। ਦੱਸਿਓ ਇਹਨਾਂ 'ਚੋਂ ਜੋੜਾ ਕਿਹੜਾ ਵਧੀਆ ਲੱਗਿਆ, ਆਹ ਕਾਲਾ ਚੀਨਾ ਤੇ ਲਾਲ ਚੀਨਾ, ਕਾਲੀ ਚੀਨੀ ਕਬੂਤਰੀ ਤੇ ਲਾਲ ਚੀਨੇ ਕਬੂਤਰ ਵਾਲਾ ਕਿ ਜਾਂ ਦੂਸਰਾ ਆਹਾ ਰੱਤੇ ਕਬੂਤਰ ਵਾਲਾ, ਰੱਤਾ ਕਬੂਤਰ ਤੇ ਕਾਲੀ ਕਬੂਤਰੀ ਵਾਲਾ ਆਹ ਜੋੜਾ ਬਈ। ਤੇ ਬਾਕੀ ਮੇਰਾ ਭਰਾ ਆ ਵੀ ਦੇਖ ਲਓ, ਆਹ ਕਬੂਤਰਾਂ ਦੇ ਵੀ ਕਰ ਲਓ ਸ਼ੌਂਕ, ਤੁਹਾਨੂੰ ਦਿਖਾਉਣਾ। ਇੱਕ ਆਹ ਬੈਠਾ ਵੱਡਾ ਕਬੂਤਰ, ਇਹ ਵੀ ਵਿਹਲਾ ਬੈਠਾ ਹਜੇ, ਇਹਦਾ ਵੀ ਲਾਉਣਾ ਜੋੜਾ ਆਪਾਂ। ਇੱਕ ਆਹ ਉੱਪਰ ਬੈਠਾ ਪੱਠਾ, ਇਹਦੇ ਦੋਨੇ ਅੱਖਾਂ 'ਚ ਟੀਰ ਆ, ਖੱਟੇ ਚੰਦ ਬਣਦੇ ਆ ਇਹਦੇ ਦੋਨਾਂ ਅੱਖਾਂ 'ਚ। ਤੇ ਆਹ ਬੈਠਾ ਪੱਠਾ, ਬਾਕੀ ਆਹ ਬੈਠੇ ਆ, ਆਹ ਦੇਖ ਲਓ, ਚੈੱਕ ਕਰੋ ਤੁਸੀਂ ਮੇਰੇ ਵੀਰ। ਤੇ ਦੱਸਿਓ ਜ਼ਰੂਰ ਮੇਰਾ ਭਰਾ ਵੀ ਕਿਹੋ ਜਿਹੇ ਲੱਗੇ ਤੁਹਾਨੂੰ ਕਬੂਤਰ ਇਹ। ਉਹ ਪਰਲੇ ਪਾਸੇ ਪਰਲੇ ਜਾਲ 'ਚ ਤਾਂ ਬੱਚੇ ਬੈਠੇ ਆ ਉੱਧਰ। ਤੇ ਆਹ ਤਿੰਨ ਕੁ ਜੋੜੇ ਲਾਏ ਆ ਆਪਾਂ, ਬਾਕੀ ਜੋੜੇ ਤਾਂ ਹੋਰ ਵੀ ਲੱਗੇ ਹੋਏ ਆ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਆਹ ਸੀਗੇ ਅੰਦਰ ਆਹੋ ਜੋੜੇ, ਆਹ ਬੈਠਾ ਜੋੜਾ, ਆਹ ਨੀਲਾ ਡੱਬਾ ਕਬੂਤਰ ਆ, ਕਾਲੇ ਡੱਬੀ ਕਬੂਤਰੀ ਚਿੱਟੇ ਸਿਰ ਵਾਲੀ। ਤੇ ਆਹ ਆਹ ਜੋੜਾ ਦੋਨਾਂ ਦਾ ਹੀ ਆਪਸ ਵਿੱਚ। ਉਹ ਕਬੂਤਰ ਬੈਠਾ ਖੱਟੀਆਂ ਦਾ, ਖੱਟੀ ਦੇ ਉੱਤੇ ਆਹ ਕਬੂਤਰੀ ਬੈਠੀ ਉਹਦੇ ਨਾਲ ਹੀ। ਆਹ ਜਿਹੜਾ ਸ਼ਾਹ ਅੱਖਾਂ ਕਬੂਤਰ ਆ, ਇਹ ਇਹਦੇ ਨਾਲ ਆਹ ਜਿਹੜੀ ਕਾਲੀ ਪੂਛ ਵਾਲੀ ਬੈਠੀ ਆ, ਇਹਦੇ ਨਾਲ ਜੋੜਾ ਲੱਗਿਆ ਵਾ। ਆਹ ਜਿਹੜਾ ਕਬੂਤਰ ਬੈਠਾ ਥੱਲੇ, ਇਹ ਉਹ ਥੱਲੇ ਕਬੂਤਰੀ ਬੈਠੀ ਆ। ਆਹ ਇੱਕ ਇਹਨਾਂ ਦਾ ਬੱਚਾ ਕੱਢਿਆ ਵਾ, ਆਹ ਦੁਬਾਰੇ ਆਂਡੇ ਧਰੀ ਬੈਠੀ ਆ, ਠੀਕ ਆ ਜੀ। ਤੇ ਆਹ ਦੋਨੇ ਨਵੇਂ ਪੱਠਾ ਪੱਠੀ ਆ। ਉਹ ਜਿਹੜਾ ਸਾਹਮਣੇ ਪਰੇ ਕਬੂਤਰ ਬੈਠਾ ਲਾਲ ਗਲ ਵਾਲਾ, ਉਹ ਰੱਤੇ ਕਬੂਤਰ ਦਾ ਆਪਣੇ ਦਾ, ਜਿਹੜਾ ਕਾਲੀ ਕਬੂਤਰੀ ਨਾਲ ਲਾਇਆ ਜੋੜਾ, ਉਹਦਾ ਪੱਠਾ ਉਹ ਰੱਤੇ ਦਾ। ਤੇ ਆਹ ਉਹਦੇ ਨਾਲ ਕਬੂਤਰੀ, ਇਹ ਆਪੇ ਹੀ ਮਿਲਿਆ ਬਈ ਜੋੜਾ। ਪੱਠੀ ਸੀਗੀ ਇਹ, ਛੱਡੇ ਇੱਕ ਪਾਸੇ, ਪੱਠੇ ਸਮਝ ਕੇ ਛੱਡੇ ਸੀ ਤੇ ਪਰ ਪੱਠੀ ਨਿਕਲੀ, ਇਹ ਜੋੜਾ ਆਪਸ ਵਿੱਚ ਮਿਲ ਗਿਆ। ਤੇ ਨਵੇਂ ਸੀ, ਇਹਨਾਂ ਨੇ ਇੱਕ ਵਾਰੀ ਆਂਡੇ ਧਰੇ ਸੀ ਤੇ ਆਂਡੇ ਇਹਨਾਂ ਨੇ ਸਾਂਭੇ ਨਹੀਂ, ਕਿਉਂਕਿ ਪੱਠਾ ਵੀ ਨਵਾਂ ਤੇ ਪੱਠੀ ਵੀ ਨਵੀਂ ਸੀ। ਤੇ ਹੁਣ ਇਹ ਦੁਬਾਰੇ ਧਰਾਉਂਦਾ ਪੱਠਾ, ਉਹ ਉੱਥੇ ਆਂਡੇ ਉਹ ਖੂੰਜੇ 'ਚ। ਤੇ ਚਾਰ ਪੰਜ ਕੁ ਜੋੜੇ ਇਹ ਆ ਮੇਰਾ ਵੀਰ, ਦੱਸਿਓ ਹੈਂ ਕਿਵੇਂ ਲੱਗੇ ਕਮੈਂਟ ਕਰਕੇ ਤੁਹਾਨੂੰ। ਤੇ ਬਾਕੀ ਭਰਾ ਮੇਰੇ ਖੁੱਡਿਆਂ ਦੀ ਵੀਰੇ ਸਫਾਈ ਸਫੂਈ ਰੱਖਿਆ ਕਰੋ। ਆਹ ਦੇਖ ਲਓ ਖੁੱਡੇ ਅੰਦਰੋਂ, ਕਿਉਂਕਿ ਬਾਰਿਸ਼ ਦੇ ਦਿਨ ਆ, ਬਾਰਿਸ਼ ਦੇ ਦਿਨਾਂ ਦੇ ਵਿੱਚ ਨਾ ਬਿਮਾਰੀ ਮੱਲੋ ਮੱਲੀ ਆ ਜਾਂਦੀ ਆ। ਦੇਖੋ ਸਾਰੇ ਤੁਹਾਨੂੰ ਖੁੱਡੇ ਸਾਫ਼ ਦਿਖਣਗੇ।
ਤੇ ਹੋਰ ਸੁਣਾਓ ਮੇਰੇ ਵੀਰ, ਠੀਕ ਠਾਕ ਸਾਰੇ ਭਰਾ? ਦੱਸਿਓ ਮੇਰਾ ਵੀਰ ਹੈ ਕਿਵੇਂ ਲੱਗੇ ਜੋੜੇ ਆਪਣੇ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬਾਈ। ਵੀਡੀਓ ਦੇਖਿਆ ਕਰੋ ਐਂਡ ਤੱਕ ਬਾਈ, ਕੋਈ ਨਾ ਕੋਈ ਤੁਹਾਨੂੰ ਚੀਜ਼ ਮਿਲ ਹੀ ਜਾਂਦੀ ਆ ਵਿੱਚੋਂ ਕੋਈ ਨਾ ਕੋਈ। ਆਪਾਂ ਜਿੰਨਾ ਕੁ ਆਪਾਂ ਨੂੰ ਪਤਾ, ਆਪਾਂ ਉਹੋ ਜਿਹਾ ਕੋਈ ਨਾ ਕੋਈ ਦੱਸ ਹੀ ਦਈਦਾ ਹੈ ਨਾ। ਅਤੇ ਦੇਖ ਲਿਆ ਕਰੋ। ਅਤੇ ਮੇਰਾ ਵੀਰ, ਨਹੀਂ ਕਿਸੇ ਭਰਾ ਨੂੰ ਕੋਈ ਪਤਾ ਲੱਗਦਾ, ਨਵੇਂ ਭਰਾਵਾਂ ਵਾਸਤੇ ਬਾਈ, ਉਸਤਾਦਾਂ ਨੂੰ ਆਪਾਂ ਨਹੀਂ ਕੁਛ ਕਹਿ ਸਕਦੇ, ਨਾ ਆਪਣਾ ਹੱਕ ਹੀ ਆ ਸੀਨੀਅਰ ਬੰਦਿਆਂ ਨੂੰ ਕੁਛ ਕਹਿਣ ਦਾ, ਹੈ ਨਾ। ਜਿਹੜੇ ਨਵੇਂ ਭਰਾ, ਮਤਲਬ ਨਹੀਂ ਕੋਈ ਪਤਾ ਲੱਗਦਾ, ਨਹੀਂ ਕੋਈ ਦੱਸਦਾ ਗਿਆ, ਹੈ ਨਾ, ਉਹ ਜਦੋਂ ਮਰਜ਼ੀ ਵੀਰੇ ਮੈਸੇਜ ਕਰੋ, ਫੋਨ ਕਰੋ। ਨੰਬਰ ਆਪਣਾ ਸਾਰਿਆਂ ਕੋਲੇ ਤਕਰੀਬਨ ਗਰੁੱਪਾਂ ਦੇ ਵਿੱਚ ਵੀ ਹੈਗਾ। ਅਤੇ ਜਿੰਨਾ ਕੁ ਆਪਾਂ ਨੂੰ ਪਤਾ ਭਰਾ, ਜ਼ਰੂਰ ਮਦਦ ਕਰਾਂਗੇ ਆਪਾਂ ਬਾਈ। ਠੀਕ ਆ ਮੇਰੇ ਵੀਰ। ਅਤੇ ਆਹ ਦੇਖ ਲਓ ਕਬੂਤਰ ਆਪਣੇ ਕੋਲੇ। ਬਾਕੀ ਕੱਲ੍ਹ ਨੂੰ ਦੇਖਾਂਗੇ, ਹੋਰ ਵੀਡੀਓ ਬਣਾਵਾਂਗੇ। ਦੱਸਿਆ ਕਰੋ, ਵਿਸ਼ਾ ਦੱਸਿਆ ਕਰੋ, ਕਿਹੜੇ ਵਿਸ਼ੇ 'ਤੇ ਆਪਾਂ ਵੀਡੀਓ ਬਣਾ ਕੇ ਦੱਸੀਏ ਤੁਹਾਨੂੰ, ਜਿਹੜੀ ਚੀਜ਼ ਬਾਰੇ ਨਹੀਂ ਪਤਾ ਲੱਗਦਾ ਮੇਰੇ ਭਰਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਵੀਡੀਓ ਦੇਖ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰਾ ਵੀਰ। ਆਪਾਂ ਨੂੰ ਕੋਈ ਮਤਲਬ ਨਹੀਂ ਹੈਗਾ ਗਿਆ ਵੀ ਆਪਾਂ ਕਮੈਂਟ ਲੈਣੇ ਜਾਂ ਵਿਊ ਲੈਣਾ ਜਾਂ ਉਹ ਕਰਨਾ, ਹੈ ਨਾ। ਨਾ ਆਪਾਂ ਕੋਈ ਏਡੇ ਵੱਡੇ ਯੂਟਿਊਬਰ ਆ, ਵੈਸੇ ਹੀ ਇਹ ਤਾਂ ਆਪਾਂ ਵੀਡੀਓ ਬਣਾ ਕੇ ਪਾ ਦਈਦੀ ਆ। ਜਿਹੜੇ ਮੇਰੇ ਭਰਾ ਨੂੰ ਕਿਸੇ ਨੂੰ ਨਹੀਂ ਪਤਾ ਲੱਗਦਾ, ਚਲ ਉਹਨੂੰ ਹੈ ਨਾ ਮਾੜਾ ਮੋਟਾ ਪਤਾ ਲੱਗ ਜਾਂਦਾ ਜੇ ਕੋਈ ਨਹੀਂ ਦੱਸਦਾ। ਅਤੇ ਜੇ ਕਿਸੇ ਨੂੰ ਕੋਈ ਕਬੂਤਰ ਕਬਾਤਰ ਚਾਹੀਦਾ ਤਾਂ ਵੀ ਦੱਸ ਦਿਓ ਮੇਰਾ ਵੀਰ, ਠੀਕ ਆ। ਬੱਚੇ ਬੁੱਚੇ ਕਢਾਉਣ ਨੂੰ ਜਾਂ ਬੱਚੇ ਚਾਹੀਦੇ ਤਾਂ ਦੱਸ ਦਿਓ, ਦੇ ਦਿਆਂਗੇ ਆਪਾਂ, ਕੋਈ ਗੱਲ ਨਹੀਂ ਬਾਈ। ਠੀਕ ਆ ਮੇਰੇ ਵੀਰ, ਜਿਉਂਦੇ ਵਸਦੇ ਰਹੋ ਬਾਈ। ਅਤੇ ਕਬੂਤਰਾਂ ਦੀ ਮੇਰਾ ਵੀਰ ਕੇਅਰ ਕਰਿਆ ਕਰੋ ਜੇ ਰੱਖਿਆ ਸ਼ੌਂਕ ਨਾਲ, ਠੀਕ ਹੈ। ਇਹ ਨਹੀਂ ਵੀ ਕੇਰਾਂ ਦਾਣੇ ਪਾਤੇ ਤੇ ਮੁੜ ਕੇ ਦੇਖਣਾ ਹੀ ਨਹੀਂ, ਆਥਣੇ ਪਾਤੇ ਤਾਂ ਸਵੇਰ ਨੂੰ ਦੇਖਣਾ, ਸਵੇਰ ਨੂੰ ਪਾਤੇ ਤਾਂ ਆਥਣੇ ਦੇਖਣਾ ਹੀ ਨਹੀਂ, ਹੈ ਨਾ। ਦੋ ਤਿੰਨ ਟਾਈਮ ਦੇਖਿਆ ਕਰੋ, ਪਾਣੀ ਪੂਣੀ ਪਾਇਆ ਕਰੋ ਬਦਲ ਕੇ ਨਵਾਂ। ਕੱਲ੍ਹ ਨੂੰ ਇੱਕ ਆਪਾਂ ਵੀਡੀਓ ਬਣਾਵਾਂਗੇ, ਇੱਕ ਦਵਾਈ ਲਿਆਂਦੀ ਹੈ ਨਵੀਂ, ਉਹਦੇ 'ਤੇ ਵੀਡੀਓ ਬਣਾ ਕੇ ਤੁਹਾਨੂੰ ਸਾਰਿਆਂ ਨੂੰ ਦੱਸੂਗਾ ਫਾਇਦੇ। ਇੱਥੇ ਦਿਖਾ ਵੀ ਦਿੰਦਾ, ਪਈ ਹੋਣੀ ਆ ਇੱਥੇ, ਇਹ ਆਹ ਪਈਆਂ ਦੋ ਸ਼ੀਸ਼ੀਆਂ, ਇੱਕ ਉਹ ਮਗਰ ਪਈ ਆ, ਇੱਧਰ ਕੱਢ ਕੇ ਦਿਖਾ ਦਿੰਦੇ ਤੁਹਾਨੂੰ। ਇਹਨਾਂ ਬਾਰੇ ਕੱਲ੍ਹ ਨੂੰ ਦੇਵਾਂਗੇ ਜਾਣਕਾਰੀ। ਆਹ ਹੈ ਬਾਈ ਦਵਾਈਆਂ ਇਹ, ਜਿਹੜੇ ਤਾਂ ਮੇਰੇ ਭਰਾ ਨੂੰ ਕਿਸੇ ਨੂੰ ਪਤਾ ਤਾਂ ਠੀਕ ਆ, ਤੇ ਨਹੀਂ ਆਪਾਂ ਦੱਸਾਂਗੇ ਇਹਨਾਂ ਬਾਰੇ। ਠੀਕ ਆ ਮੇਰੇ ਵੀਰ।